ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ।
ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ।
ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਵੱਡੀ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਲਾਈਵ ਚੈਨਲ ਤੋਂ ਨਗਰ ਠੱਠੀਆਂ ਮਹੰਤਾਂ ਮੇਨ ਜੀਟੀ ਰੋਡ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਸਮੂਹ ਸੰਗਤਾਂ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਵੱਡਾ ਬੂਹਾ ਤੋਂ ਆਰੰਭ ਹੋ ਕੇ ਇਹ ਵੱਡੀ ਗਿਣਤੀ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਤੇ ਇਸ ਨਗਰ ਕੀਰਤਨ ਨੂੰ ਅਲੌਕਿਕ ਵੇਖਣ ਦਾ ਨਜ਼ਾਰਾ ਸੁਭਾਗਾਂ ਵਾਲੇ, ਕਰਮਾਂ ਵਾਲੇ ਇਨਸਾਨਾਂ ਨੂੰ ਇਸ ਭਾਗ ਪ੍ਰਾਪਤ ਹੋਇਆ। ਮੁੱਖ ਪ੍ਰਬੰਧਕ ਕਮੇਟੀ ਸਰਪੰਚ ਹਰਬਰਿੰਦਰ ਸਿੰਘ, ਗ੍ਰੰਥੀ ਬਾਬਾ ਅਵਤਾਰ ਸਿੰਘ, ਸਰਦਾਰ ਪ੍ਰਤਾਪ ਸਿੰਘ ਆੜਤੀਆ, ਸੁਖਵਿੰਦਰ ਸਿੰਘ, ਸੁਖਰਾਜ ਸਿੰਘ ਫੌਜੀ, ਨੰਬਰਦਾਰ ਸਕੱਤਰ ਸਿੰਘ ਕੈਸ਼ੀਅਰ, ਸੂਬੇਦਾਰ ਦਰਸ਼ਨ ਸਿੰਘ ਸਟੇਜ ਸਕੱਤਰ, ਗੁਰਵਿੰਦਰ ਸਿੰਘ ਪ੍ਰਧਾਨ, ਲਵਪ੍ਰੀਤ ਸਿੰਘ ਪ੍ਰਧਾਨ, ਮਨਜੀਤ ਸਿੰਘ, ਨਿਰਮਲ ਸਿੰਘ ਟਰੈਕਟਰ ਦੇ ਸੇਵਾਦਾਰ, ਸਤਪਾਲ ਸਿੰਘ ਸਾਬਕਾ ਸਰਪੰਚ, ਦਿਲਬਾਗ ਸਿੰਘ, ਅਜਮੇਰ ਸਿੰਘ ਤੇ ਸਰਗਰਮ ਸੇਵਾਦਾਰ ਸੁਖਵਿੰਦਰ ਸਿੰਘ ਤੇ ਅਜਮੇਰ ਸਿੰਘ, ਨੰਬਰਦਾਰ ਹਰਭਜਨ ਸਿੰਘ, ਹਰਜੀਤ ਸਿੰਘ, ਮੈਂਬਰ ਮੇਜਰ ਸਿੰਘ। ਇਹਨਾਂ ਸਮੂਹ ਸੰਗਤਾਂ ਨੇ ਇਕੱਤਰਿਤ ਹੋ ਕੇ ਤੇ ਗੁਰੂ ਘਰ ਦੀਆਂ ਹਾਜ਼ਰੀਆਂ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।
ਚਲੋ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਇਕੱਲਾ ਪੰਜਾਬ ਨਹੀਂ, ਪੂਰੀ ਦੁਨੀਆ ਦੇਸ਼ ਦੇ ਦੇ ਵਿੱਚ ਮਨਾਇਆ ਜਾ ਰਿਹਾ, ਤੇ ਜੋ ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ। ਤੇ ਹੁਣ ਆਪਾਂ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪੰਜਾਬ ਚੈਨਲ ਤੋਂ ਨਗਰ ਠੱਠੀਆਂ ਮਹੰਤਾਂ। ਇਹ ਮੇਨ ਰੋਡ ਦੇ ਉੱਤੇ ਨਗਰ ਹੈ, ਤਰਨਤਾਰਨ ਤੋਂ ਹਰੀਕੇ ਪੱਤਨ ਰੋਡ ਤੇ ਹਾਈਵੇ ਰੋਡ ਨੰਬਰ ਚੁਰੰਜਾ ਦੇ ਉੱਤੇ ਸਥਿਤ ਹੈ। ਸੋ ਇੱਥੇ ਪੂਰੇ ਨਗਰ ਨੇ, ਇਲਾਕਾ ਨਿਵਾਸੀ ਸੰਗਤਾਂ ਨੇ ਇਕੱਤਰਿਤ ਹੋ ਕੇ ਤੇ ਅੱਜ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਯਾਦ ਵਿੱਚ ਉਹਨਾਂ ਦੇ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਬੇਅੰਤ ਸੰਗਤਾਂ ਦੇ ਨਾਲ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਪਹੁੰਚੇ ਆ। ਇੱਥੇ ਦਲ ਬਾਬਾ ਬਿਧੀ ਚੰਦ ਛਾਉਣੀ ਸਾਹਿਬ ਗੁਰਦੁਆਰਾ ਵਿਖੇ ਅੱਡੇ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਸੰਗਤ ਪਹੁੰਚੀ ਆ, ਤੇ ਉਸ ਡੇਰੇ ਦੇ ਮਹੰਤ ਸਿੰਘ ਸਾਹਿਬ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਤੋਂ ਹੋਰ ਜਾਣੀ ਜਾਣਕਾਰੀ ਪ੍ਰਾਪਤ ਕਰਾਂਗੇ ਜੀ। ਹਾਂਜੀ ਬਾਬਾ ਜੀ, ਆਪਣਾ ਸ਼ੁਭ ਨਾਮ? ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਵੱਖ ਵੱਖ ਪੜਾਵਾਂ ਸਥਾਨਾਂ ਤੋਂ ਹਾਜ਼ਰੀਆਂ ਲਾਉਂਦਿਆਂ ਗੁਰੂ ਕਾ ਖਾਲਸਾ ਪੰਥ ਨਗਰ ਕੀਰਤਨ ਸਤਿਗੁਰਾਂ ਦਾ ਹਰ ਜਸ ਕਰਦਿਆਂ ਹੋਇਆਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਪਹੁੰਚਿਆ। ਗੁਰੂ ਕੀਆਂ ਸੰਗਤਾਂ ਨੇ ਲੰਗਰਾਂ ਦੇ ਵਿੱਚ ਹਾਜ਼ਰੀਆਂ ਲਵਾਈਆਂ, ਸਤਿਗੁਰਾਂ ਦਾ ਹਰ ਜਸ ਹੋਇਆ। ਗੁਰੂ ਕੀਆਂ ਸੰਗਤਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਦੁਆਰਾ ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਕੀਆਂ ਸੰਗਤਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਏ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਜੋ ਮਰਿਆਦਾ ਏ, ਜਿਨ੍ਹਾਂ ਨੇ ਖੰਡੇ ਬਾਟੇ ਦੇ ਅਮਰ ਅੰਮ੍ਰਿਤ ਛਕਿਆ ਏ, ਵੱਡੇ ਭਾਗ ਨੇ, ਧੰਨਤਾ ਦੇ ਯੋਗ ਨੇ। ਜਿਨ੍ਹਾਂ ਨੇ ਅਜੇ ਤਾਈਂ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹਨਾਂ ਨੂੰ ਬੇਨਤੀ ਏ ਕਿ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਸਤਿਗੁਰ ਬਿਨ ਗੁਰ ਨਹੀਂ ਕੋਈ, ਨਿਗੁਰੇ ਦਾ ਨਾਉ ਬੁਰਾ, ਨਿਗੁਰੇ ਦਾ ਤੇ ਨਾਂ ਲੈਣਾ ਹੀ ਮਾੜਾ ਏ। ਭਾਈ ਡੱਲੇ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਆਖਿਆ, ਸੱਚਖੰਡ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਡੱਲਿਆ ਅੰਮ੍ਰਿਤ ਛਕਿਆ ਈ? ਭਾਈ ਡੱਲਾ ਆਂਦਾ ਕਿ ਨਹੀਂ, ਅੰਮ੍ਰਿਤ ਨਹੀਂ ਛਕਿਆ।
ਤੇ ਮੈਂ ਤੁਹਾਡਾ ਸ਼ੀਤ ਪ੍ਰਸ਼ਾਦ ਛਕਦਾ ਰਿਹਾ ਏ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇਹ ਮਰਿਆਦਾ ਬਣਾ ਦਿੱਤੀ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ ਏ, ਤਾਂ ਹੀ ਲੋਕ ਸੁਖੀਏ, ਸੁਰਲੋਕ ਪਰਲੋਕ ਸੁਹੇਲੇ ਹੋਣਗੇ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਤਿੰਨ ਹੀ ਸਿਧਾਂਤ ਹੈ ਗੁਰੂ ਦੀ ਸਿੱਖੀ ਦੇ: ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੁਰਮਤਿ ਮਰਜ਼ਾਦਾ ਦੇ ਧਾਰਨੀ ਬਣੀਏ, ਆਪਣੇ ਜੀਵਨ ਨੂੰ ਸਫਲਿਆਂ ਬਣਾਈਏ।
ਵਾਹਿਗੁਰੂ ਜੀ ਕਾ
ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ।
ਨਗਰ ਕੀਰਤਨ, ਬੜੀ ਖੁਸ਼ੀਆਂ ਦੀ ਗੱਲ ਆ ਕਿ ਨਗਰ ਕੀਰਤਨ ਚੱਲ ਰਿਹਾ ਹੈ ਨਗਰ ਦੇ ਵਿੱਚ ਠੱਠੀਆਂ ਮਹੰਤਾਂ ਤੇ ਮੇਨ ਜੀਟੀ ਰੋਡ, ਜਿੱਥੇ ਕਿ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਨੇ। ਦੇਖੋ, ਦਾ ਵੁਡਸ ਕੈਫੇ, ਇਸ ਕੈਫੇ ਵਾਲੇ ਸੇਵਾਦਾਰਾਂ ਨੇ ਭਰਪੂਰ ਸੰਗਤਾਂ ਦੀ ਸੇਵਾ ਕੀਤੀ ਹੈ। ਦੁੱਧ ਦੇ ਜਲ ਪਾਣੀ ਛਕਾਇਆ, ਹੋਰ ਬੇਅੰਤ ਪ੍ਰਕਾਰ ਦੇ ਲੰਗਰ ਲਾ ਕੇ ਇਹਨਾਂ ਨੇ ਸੰਗਤਾਂ ਨੂੰ ਛਕਾਇਆ ਤੇ ਸੰਗਤਾਂ ਇੱਥੇ ਰੁਕੀਆਂ ਨੇ।
ਪੌੜਿਆਂ ਦਾ ਪੌੜਿਆਂ ਦਾ ਲੰਗਰ।
ਸੋ ਤੁਸੀਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਹਿੰਦੇ ਹੋ ਆਈਆਂ ਹੋਈਆਂ ਸੰਗਤਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਨਗਰ ਕੀਰਤਨ ਦੇ ਆ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਇੱਥੇ ਨਗਰ ਕੀਰਤਨ ਸਾਡੇ ਇੱਥੇ ਕੈਫੇ ਤੇ ਆਇਆ ਸੀ। ਪੰਜ ਪਿਆਰੇ ਆਏ ਆ, ਉਹਨਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕੀਤਾ। ਅਸੀਂ ਖੁਸ਼ ਆ ਇਹ ਗੱਲ ਦੇ ਵਿੱਚ ਵੀ ਸਾਡੇ ਚਰਨ ਪਏ ਆ ਗੁਰੂ ਮਹਾਰਾਜ ਦੇ। ਅੱਜ ਕਰ ਕਿਰਪਾ ਵਾਹਿਗੁਰੂ ਕਰੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਨਗਰ ਕੀਰਤਨ ਰਵਾਨਾ ਹੁੰਦਾ ਹੋਇਆ ਅਗਲੇ ਪੜਾਅ ਨੂੰ ਤੇ ਫਿਰ ਪਹੁੰਚਦਾ ਹੈ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ। ਉੱਥੋਂ ਦੇ ਮੁੱਖ ਪ੍ਰਬੰਧਕ ਸੇਵਾਦਾਰ ਸਾਬਕਾ ਸਰਪੰਚ ਸੂਬੇਦਾਰ ਸਰਦਾਰ ਬਲਦੇਵ ਸਿੰਘ, ਗ੍ਰੰਥੀ ਬਾਬਾ ਸੁਖਵਿੰਦਰ ਸਿੰਘ, ਲਖਵਿੰਦਰ ਸਿੰਘ, ਨਿਸ਼ਾਨ ਸਿੰਘ, ਬਲਜਿੰਦਰ ਸਿੰਘ ਫੌਜੀ, ਕੰਡਕਟਰ ਜਸਪਾਲ ਸਿੰਘ, ਸੂਬੇਦਾਰ ਹੀਰਾ ਸਿੰਘ ਫੌਜੀ, ਜਤਿੰਦਰ ਸਿੰਘ, ਹਰਦੀਪ ਸਿੰਘ, ਅੰਗਰੇਜ਼ ਸਿੰਘ, ਨਛੱਤਰ ਸਿੰਘ ਬਿੱਟੂ, ਨੰਬਰਦਾਰ ਲੱਖਾ ਸਿੰਘ, ਤਰਸੇਮ ਸਿੰਘ ਫੌਜੀ, ਜਥੇਦਾਰ ਮੇਜਰ ਸਿੰਘ, ਨਿਸ਼ਾਨ ਸਿੰਘ, ਕਸ਼ਮੀਰ ਸਿੰਘ ਫੌਜੀ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਲੰਗਰ ਦਾ ਪ੍ਰੋਗਰਾਮ ਕਰਕੇ ਤੇ ਸੰਗਤਾਂ ਦਾ ਵੱਡਾ ਸਨਮਾਨ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੁਸ਼ਾਲਾ ਭੇਂਟ ਕਰਕੇ ਤੇ ਵੱਡੀ ਖੁਸ਼ੀ ਮਨ ਦੀ ਉਹਨਾਂ ਨੇ ਪ੍ਰਾਪਤ ਕੀਤੀ। ਪੜਾਅ ਅਗਲਾ ਪੜਾਅ ਪਹੁੰਚ ਪਹੁੰਚ ਰਿਹਾ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਤੇ ਉੱਥੋਂ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਸੂਬੇਦਾਰ ਬਲਦੇਵ ਸਿੰਘ ਜੀ ਤੇ ਉਹਨਾਂ ਸਾਬਕਾ ਸਰਪੰਚ ਸਾਹਿਬ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਹੜੇ ਸ਼ਬਦਾਂ ਨਾਲ ਸੰਗਤਾਂ ਦਾ ਧੰਨਵਾਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਵਾਹ ਜੀ ਵਾਹ।
ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਨਗਰ ਠੱਠੀਆਂ ਮਹੰਤਾਂ ਦੀ ਸੰਗਤ ਵੱਲੋਂ ਨਗਰ ਕੀਰਤਨ ਜਿਹੜਾ ਉਹ ਕੱਢਿਆ ਗਿਆ। ਨਗਰ ਕੀਰਤਨ ਜਿਹੜਾ ਪਿੰਡ ਦੀ ਪਰਿਕਰਮਾ ਕਰਕੇ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅਸਥਾਨਾਂ ਤੇ ਪਹੁੰਚਣ ਵਾਲਾ ਵਾ। ਸਾਰੀ ਸੰਗਤ ਉਹਨਾਂ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਆ ਔਰ ਉਹਨਾਂ ਵਾਸਤੇ ਲੰਗਰ ਪ੍ਰਸ਼ਾਦੇ ਦਾ, ਚਾਹ ਪਾਣੀ ਦਾ, ਪਕੌੜਿਆਂ ਦਾ ਬੰਦੋਬਸਤ ਕੀਤਾ ਹੋਇਆ। ਜਿਵੇਂ ਹੀ ਸੰਗਤ ਇੱਥੇ ਆਉਂਦੀ ਆ, ਗੁਰੂ ਮਹਾਰਾਜ ਦੇ ਨਾਲ ਪੰਜ ਪਿਆਰੇ ਆਉਂਦੇ ਆ, ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਚਾਹ ਪਾਣੀ ਪਿਲਾ ਕੇ ਅਗਲੇ ਪੜਾਅ ਤੇ ਭੇਜਿਆ ਜਾਏਗਾ। ਫਿਰ ਦੁਬਾਰਾ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਸੰਗਤਾਂ ਦੇ ਇਸੇ ਤਰ੍ਹਾਂ ਮਿਹਰ ਭਰੇ ਹੱਥ ਰੱਖਣ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜੋ ਅੰਦਰ ਵੀ ਸੰਗਤਾਂ ਵਾਸਤੇ ਜਗ੍ਹਾ ਬਣਾਈ ਹੈ ਬੈਠਣ ਵਾਸਤੇ, ਜਿਨ੍ਹਾਂ ਨੂੰ ਜਗ੍ਹਾ ਬਾਹਰ ਨਹੀਂ ਮਿਲ ਸਕੀ, ਆਪ ਜੀ ਅੰਦਰ ਦਰਬਾਰ ਦੇ ਪਹੁੰਚ ਕੇ ਹਾਜ਼ਰੀਆਂ ਭਰੋ। ਉੱਥੇ ਚਾਹ ਪਾਣੀ ਦੇ ਲੰਗਰ ਚੱਲ ਰਹੇ ਹਨ, ਪਕੌੜਿਆਂ ਦੇ ਲੰਗਰ ਚੱਲ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਗੁਰੂ ਦਰਬਾਰ ਦੇ ਅੰਦਰ ਪਹੁੰਚਣ ਦੀ ਕਿਰਪਾਲਤਾ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆ ਕਰੋ ਕਿਸ ਮਿਹਰ ਉਪਾਵੇ, ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ। ਪਰਮ ਪੂਜਨੀ ਗੁਰੂ ਪਿਆਰੇ ਖਾਲਸਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਮੌਜੂਦਗੀ ਹੇਠ ਨਗਰ ਦੀ ਪਰਿਕਰਮਾ ਕਰਦਾ ਹੋਇਆ ਨਗਰ ਕੀਰਤਨ ਬਾਬਾ ਜੀਵਨ ਸਿੰਘ ਦੇ ਪਾਵਨ ਪੜਾਅ ਤੇ ਪਹੁੰਚਿਆ। ਆਓ ਇੱਕ ਵਾਰੀ ਗੁਰੂ ਸਾਹਿਬ ਨੂੰ ਸੀਸ ਝੁਕਾਈਏ ਤੇ ਪਿਆਰ ਵਿੱਚ ਆਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਤਰ ਹੋਏ, ਕਿਉਂਕਿ ਬਹੁਤ ਵੱਡੀਆਂ ਵਡਿਆਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਾਬਾ ਜੀਵਨ ਸਿੰਘ ਜੀ ਨੂੰ ਦੇ ਕੇ ਨਵਾਜਿਆ ਗਿਆ ਗੁਰੂ ਘਰ ਵਿੱਚੋਂ। ਮਹਾਰਾਜ ਦਾ ਸੀਸ ਲੈ ਕੇ ਜਦੋਂ ਬਾਬਾ ਜੈਤਾ ਜੀ ਆਏ, ਉਦੋਂ ਇਹਨਾਂ ਦਾ ਨਾਮ ਭਾਈ ਜੈਤਾ ਜੀ ਸੀ। ਤੇ ਹਜ਼ੂਰ ਨੇ ਛਾਤੀ ਨਾਲ ਲਾ ਕੇ ਰੇਖਾ ਵਰ ਦੇ ਕੇ ਆਖਿਆ, ਰੰਗ ਰੇਤਾ ਗੁਰ ਕਾ ਬੇਟਾ, ਤੂੰ ਤਨ ਮਨ ਕੀਤਾ ਸਿੱਖੀ ਲਈ ਭੇਟਾ। ਬਾਬਾ ਜੈਤਿਆ, ਤੇਰੀ ਕੁਰਬਾਨੀ ਹੈ, ਨਹੀਂ ਭੁੱਲੇਗੀ ਦੁਨੀਆ, ਲਸਾਨੀ ਯਾਦ ਰੱਖੇਗੀ। ਅੱਜ ਬਾਬਾ ਜੀਵਨ ਸਿੰਘ ਜੀ ਨੂੰ ਸਜਦਾ ਕਰਦਾ ਹਾਂ ਮੈਂ, ਉਹਨਾਂ ਦੇ ਪਾਵਨ ਪੜਾਅ ਉੱਤੇ ਇਕੱਤਰ ਹੋਈ ਹਾਂ। ਆਓ ਇਤਿਹਾਸ ਦੀ ਲੜੀ ਨਾਲ ਜੁੜੀਏ। ਗੱਲ ਚੱਲ ਰਹੀ ਸੀ, ਮੇਰੇ ਗੁਰਦੇਵ ਜਵਾਨ ਹੋ ਰਹੇ ਨੇ, ਉਮਰ ਹਜ਼ੂਰ ਦੀ ਚਾਰ ਕੁ ਸਾਲ ਦੀ ਹੈ, ਹੁਣ ਮੇਰੇ ਗੁਰਦੇਵ ਪੰਜਵੇਂ ਸਾਲ ਵਿੱਚ ਜਾ ਰਹੇ ਨੇ। ਉਧਰ ਰਾਣੀ ਮੈਣੀ ਨੇ ਘੁੰਗਣੀਆਂ ਬਣਾਈਆਂ ਨੇ। ਪੰਡਤ ਸ਼ਿਵਦੱਤ ਨੇ ਦੱਸ ਦਿੱਤਾ ਸੀ, ਮੈਣੀਏ ਮੈਂ ਨਾਣੀਏ, ਉਸ ਤ੍ਰਿਲੋਕੀ ਦਾ ਮਾਲਕ ਬਾਲਾ ਪ੍ਰੀਤਮ ਕ੍ਰਿਸ਼ਨ ਮੁਰਾਰੀ ਰਾਮ ਗੁਰੂ ਨਾਨਕ ਦਾ ਸਰੂਪ ਇਸ ਧਰਤੀ ਉੱਤੇ ਹਾਣੀਆਂ ਨਾਲ ਖੇਡਦਾ ਈ। ਜੇ ਪੁੱਤਰ ਦੀ ਪ੍ਰਾਪਤੀ ਕਰਨੀ ਹੈ ਤਾਂ ਤੈਨੂੰ ਉਹਦੇ ਕੋਲ ਜਾਣਾ ਪਵੇਗਾ। ਰਾਣੀ ਮੈਣੀ ਰਾਜਾ ਫਤਿਹ ਚੰਦ ਦੀ ਰਾਣੀ ਨੇ ਘੁੰਗਣੀਆਂ ਤਿਆਰ ਕੀਤੀਆਂ। ਮੈਣੀ ਇਹਨਾਂ ਦੀ ਗੋਤ ਹੈ, ਇਹਨੂੰ ਮੈਣੀ ਇਸ ਕਰਕੇ ਕਿਹਾ ਜਾਂਦਾ ਹੈ। ਯਾਦ ਰੱਖੋ, ਹੁਣ ਯਾਦ ਕਰਦੀ ਹੈ, ਨੇਤਰ ਬੰਦ ਨੇ, ਹਜ਼ੂਰ ਦੇ ਚਰਨਾਂ ਵਿੱਚ ਨਮਸਕਾਰ ਕਰਦੀ ਹੈ। ਕਹਿੰਦੀ, ਬਾਲਾ ਪ੍ਰੀਤਮਾ ਆ ਕੇ ਦੀਦਾਰੇ ਦੇ ਜਾ, ਸਦੀਆਂ ਤੋਂ ਸੁੱਕੀ ਵੇਲ ਮੈਂ ਆ ਹਰੀ ਕਰ ਜਾ ਪ੍ਰੀਤਮਾ, ਕਿਤੇ ਆ ਕੇ ਮੈਨੂੰ ਦਰਸ਼ਨ ਦੇ, ਮਾਂ ਕਹਿ ਕੇ ਮੇਰਾ ਹਿਰਦਾ ਠਹਿਰ ਜਾ। ਕੀ ਕਹਿੰਦੀ ਹੈ? ਗਿਆਨੀ ਬਲਦੇਵ ਸਿੰਘ ਜੀ ਬੈਂਕਾ ਸੁਰਗਵਾਸੀ ਮਹਾਨ ਕਵੀ ਹੈ, ਉਹਨਾਂ ਦੀ ਲਿਖੀ ਹੋਈ ਰਚਨਾ ਕਿਰਤੀ ਦਾ ਜਥਾ ਮਰਗਿੰਦਪੁਰੀਏ ਸਗੇ ਭਾਈ ਗੁਰਮੀਤ ਸਿੰਘ ਤੇ ਗੁਰਸੇਵਕ ਸਿੰਘ ਬਿਆਨ ਹੈ ਇਹਨੂੰ ਕਰਦੇ ਨੇ।
ਕਪੜੀ ਦੇ ਕੈਸੇ ਭਾਗ ਨੇ, ਨਾ ਮਿਟ ਸਕੇ ਮਾਇਆ ਹੈ, ਦਿਲਾਂ ਦੇ ਕੈਸੇ ਦਾਗ ਨੇ, ਨਾ ਮਿਟ ਸਕੇ ਮਾਇਆ ਹੈ। ਡੁੱਬਦੀ ਬੇੜੀ ਸਬਰ ਦੀ, ਹੱਥ ਲਾ ਕੇ ਸੋਹਣਿਆ ਤਾਰ ਜਾ, ਸੋਹਣੀ ਜਿਹੀ ਸੂਰਤ ਵਾਲਿਆ, ਮਾਂ ਕਹਿ ਕੇ ਹਿਰਦਾ ਠਾਰ ਜਾ, ਸੋਹਣੀ ਜਿਹੀ ਸੂਰਤ ਵਾਲਿਆ।
ਆ ਬਾਬਾ ਲੱਖਾ ਨੂੰ ਬੇਨਤੀ ਆ ਕਿ ਸਟੇਜ ਤੇ ਲਾਗੇ ਆ ਜਾਓ, ਇੱਥੇ ਸਾਡੇ ਕੋਲ ਪ੍ਰਤਾਪ ਸਿੰਘ ਜੀ ਤੁਹਾਨੂੰ ਸਰੋਪਾ ਦੇਣਗੇ, ਆਣ ਕੇ ਸਵੀਕਾਰ ਕਰੋ। ਬਾਬਾ ਲੱਖਾ ਸਿੰਘ ਜੀ ਨੂੰ ਬੇਨਤੀ ਆ ਕਿ ਜਲਦੀ ਜਲਦੀ ਆ ਜਾਓ ਇੱਥੇ ਸਾਡੇ ਕੋਲ, ਸਰੋਪਾ ਸਵੀਕਾਰ ਕਰ ਲਓ, ਪ੍ਰਤਾਪ ਸਿੰਘ ਲੈ ਕੇ ਖੜੇ ਨੇ। ਬਾਬਾ ਲੱਖਾ ਸਿੰਘ ਕਿੱਥੇ ਚਲੇ ਗਏ? ਉਹ ਪਕੌੜੇ ਮੁੜ ਕੇ ਛਕ ਲਿਓ, ਆ ਜਾਓ ਇੱਥੇ, ਸਰੋਪਾ ਲੈ ਲਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ। ਲੰਗਰ ਛਕ ਸਕਦੇ ਹੋ। ਆਈ ਸੰਗਤ ਨੂੰ ਦਾਸ ਵੱਲੋਂ, ਪ੍ਰਬੰਧਕਾਂ ਵੱਲੋਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੱਲੇ ਨਹੀਂ ਲਾਉਂਦੇ, ਪਾਪ ਲੱਗਦਾ ਜੇ ਕੜਾ ਥੱਲੇ ਡਿੱਗ ਜੇ।
ਆਹ ਨਾਲ। ਜਾ ਲੈਂਦੇ ਸੰਗਤ।
ਸੰਗਤ ਬਹੁਤ ਜ਼ਿਆਦਾ ਹੈ।
ਸੰਗਤ ਬਹੁਤ।
ਨਾਲੇ ਨਾ ਧੁੱਪ ਲਾਤੀ ਰੱਬ ਨੇ।
ਹਾਂ, ਦਿਨ ਵਧੀਆ ਲੱਗਦਾ।
ਹਾਂਜੀ, ਤੇ ਇਧਰੋਂ।